ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ। ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ ਜੀ। ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਸੋ ਕੰਮ ਆਪਾਂ ਖਤਮ ਕਰ ਲਏ ਨੇ ਜੀ ਸਾਰੇ, ਠੀਕ ਹੈ ਜੀ। ਕੱਪੜੇ ਵਗੈਰਾ ਧੋ ਦਿੱਤੇ ਨੇ ਜੀ, ਰੋਟੀ ਦਾ ਕੰਮ ਨਿਬੜ ਗਿਆ, ਠੀਕ ਹੈ। ਝਾੜੂ ਪੋਚਾ ਹੋ ਚੁੱਕਿਆ ਤੇ ਤਰਨ ਵੀ ਨਹਾ ਲਿਆ ਤੇ ਸਰਦਾਰ ਜੀ ਨਹਾ ਲਏ, ਮੈਂ ਰਹਿ ਗਈ ਜੀ ਨਹਾਉਣ ਵਾਲੀ, ਨੂਰ ਰਹਿ ਗਈ ਨਹਾਉਣ ਵਾਲੀ, ਠੀਕ ਹੈ ਜੀ। ਅੱਜ ਆਪਾਂ ਮਤਲਬ ਸਿਰ ਧੋਣਾ ਗਾ ਜੀ ਤੇ ਮੈਂ ਨਾ ਮੇਰੇ ਵਾਲਾਂ ਦੇ ਨਾ ਦੇਖੋ ਇੱਥੇ ਇੱਥੇ ਨਾ ਵਾਈਟ ਵਾਲ ਹੋ ਗਏ ਸੀਗੇ ਕਾਫੀ ਦਿਨ ਤੋਂ, ਦੇਖੋ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ, ਆਹ ਦੇਖੋ। ਤੇ ਮੈਂ ਆਪਣੇ ਵਾਲਾਂ ਤੇ, ਵੈਸੇ ਮੇਰੇ ਸਾਰੇ ਵਾਲ ਚਿੱਟੇ ਨਹੀਂ ਹੈਗੇ ਫਰੈਂਡਸ, ਇੱਥੋਂ ਆਹ ਚੀਜ਼ਾਂ ਦੇ ਵਾਲ ਚਿੱਟੇ ਨੇ, ਠੀਕ ਆ, ਇਸ ਤੋਂ ਜ਼ਿਆਦਾ ਨਹੀਂ ਵਧੇ ਹੈਗੇ। ਤੇ ਮੈਂ ਕਲਰ ਕਿਹੜਾ ਲਾਉਣੀ ਅੱਜ ਮੈਂ ਤੁਹਾਨੂੰ ਉਹ ਦੱਸੂੰਗੀ ਕਿਹੜਾ ਕਲਰ ਮੈਂ ਲਾਉਣੀ ਹੈਗੀ, ਠੀਕ ਆ। ਮੈਂ ਲਾਉਣੀ ਹੈ ਜੀ ਬਰਗੰਡੀ ਦਾ, ਠੀਕ ਆ, ਬਰਗੰਡੀ ਦਾ ਕਰੀਮ ਹੇਅਰ ਕਲਰ ਆ ਜਿਹੜਾ ਹੁੰਦਾ, ਠੀਕ ਆ।
Burgundy burgundy colour.
ਹਾਂ, ਬਰਗੰਡੀ ਕਲਰ ਆ, ਗੋਦਰੇਜ ਐਕਸਪਰਟ ਦਾ ਜਿਹੜਾ ਜਿਹੜਾ ਹੁੰਦਾ ਗਾ। ਬਾਕੀ ਮੈਨੂੰ ਸੈੱਟ ਬੈਠਾ ਹੋਇਆ, ਠੀਕ ਆ ਜੀ। ਬਾਕੀ ਤੁਸੀਂ ਤੁਹਾਡੇ ਆਪਣੇ ਦੇ ਅਕੋਰਡਿੰਗ ਆ, ਠੀਕ ਆ ਜੀ। ਮੈਂ ਤਾਂ ਇੱਕ ਜਿਹੜਾ ਹੈਗਾ ਇਹ ਪਾਉ ਇੱਕ ਮੰਗਵਾ ਲੈਂਦੀ ਹੁੰਦੀ ਹਾਂ, ਮੇਰੇ ਦੋ ਵਾਰ ਲੱਗ ਜਾਂਦਾ ਵਾਲਾਂ 'ਤੇ। ਬਾਕੀ ਆਪਣੇ ਵਾਲਾਂ ਦੀ ਉਹਦੇ 'ਤੇ ਉਹਦੇ 'ਤੇ ਹੈਗਾ ਵੀ ਮੇਰੇ ਵਾਲ ਥੋੜ੍ਹੇ ਜਿਹੇ ਹਲਕੇ ਆ, ਇਸ ਲਈ ਮੈਨੂੰ ਦੋ ਵਾਰ ਚੱਲ ਜਾਂਦਾ। ਜਿਹਦੇ ਵਾਲ ਹੈਵੀ ਹੋਣਗੇ ਇੱਕ ਵਾਰੀ ਇੱਕ ਇੱਕ ਪਾਊਚ ਹੀ ਲੱਗਦਾ ਗਾ ਇਹ, ਠੀਕ ਆ ਜੀ। ਅਤੇ ਇਹ ਮਿਲਦਾ ਗਾ ਮੈਨੂੰ ਲੱਗਦਾ ਸ਼ਾਇਦ ਸੈਂਤੀ ਰੁਪਏ ਦਾ ਫਰੈਂਡਸ ਇਹ ਦਿੰਦੇ ਨੇਗੇ। ਅਤੇ ਛੋਟੇ ਵੀ ਆਉਣ ਲੱਗ ਗਏ, ਵੈਸੇ ਛੋਟੇ ਆਏ ਆ ਵੀ ਫਿਰ ਉਹ ਚਲੋ ਇੱਕ ਮੰਗਾ ਕੇ ਦੋ ਲੱਗ ਜਾਂਦੇ, ਛੋਟੇ ਮੰਗਾ ਕੇ ਛੋਟਾ ਇੱਕ ਵਾਰ ਇੱਕ ਵਾਰ ਇੱਕ ਮੰਗਾ ਕੇ ਇੱਕ 'ਚ ਹੀ ਲੱਗਦਾ ਗਾ। ਸੋ ਆਪਾਂ ਨੇ ਨਾ ਮਤਲਬ ਇੱਕ ਵਾਰ ਪਹਿਲਾਂ ਇਹਨੂੰ ਯੂਜ਼ ਕਰ ਲਿਆ ਸੀ, ਹੁਣ ਮੇਰੇ ਕੋਲ ਥੋੜ੍ਹਾ ਜਿਹਾ ਪਿਆ ਸੀ, ਦੁਬਾਰਾ ਫੇਰ ਆਪਾਂ ਇੱਧਰ ਕੌਲੀ 'ਚ ਕੱਢ ਲਿਆ ਅਤੇ ਨੂਰ ਮੇਰੇ ਲਾਊਗੀ, ਮੈਂ ਕਿਹਾ ਲਾ ਦੇ, ਅਤੇ ਫਿਰ ਮੈਂ ਕਿਹਾ ਥੋੜ੍ਹਾ ਚਿਰ ਬਸ ਇਹਨੂੰ ਦਸ ਕੁ ਮਿੰਟ ਹੀ ਰੱਖਣਾ ਹੁੰਦਾ, ਜ਼ਿਆਦਾ ਟਾਈਮ ਨਹੀਂ ਰੱਖਣਾ ਹੁੰਦਾ ਫਰੈਂਡਸ, ਦਸ ਕੁ ਮਿੰਟ ਰੱਖਣਾ ਹੁੰਦਾ ਗਾ ਅਤੇ ਬਸ ਫਿਰ ਇਹਨੂੰ ਧੋ ਲਓ, ਠੀਕ ਆ।
ਮੈਨੂੰ ਮੋੜ ਕਿੱਥੇ ਹੈਗਾ? ਮੈਂ ਮੈਂ ਬਾਹਰ ਨਹੀਂ ਕਰਦਾ।
ਚੰਗੀ ਤਰ੍ਹਾਂ ਮਿਕਸ ਕਰਨਾ ਗਾ ਅਤੇ ਮਤਲਬ ਕਿ ਇਹਦੇ ਨਾਲ ਆਪਾਂ ਲਾਵਾਂਗੇ।
ये तो सौ।
ਆਵਾਜ਼ ਬੰਦ ਕਰ ਲਓ ਦੋ ਮਿੰਟ। ਅਤੇ ਫਰੈਂਡਸ ਪਹਿਲਾਂ ਨਾ ਮਤਲਬ ਕਿ ਪਹਿਲਾਂ ਮੈਂ ਆਪਣੇ ਵਾਲਾਂ 'ਤੇ ਕੋਈ ਕਲਰ ਨਹੀਂ ਸੀ ਲਾਉਂਦੀ ਹੁੰਦੀ।
अरे बेटा,
ਕਰਦਾ।
बहुत दिन हो गए घर नहीं आया।
ਅਤੇ ਫਰੈਂਡਸ ਪਹਿਲਾਂ ਨਾ ਮੈਂ ਆਪਣੇ ਵਾਲਾਂ 'ਤੇ ਕੋਈ ਕਲਰ ਨਹੀਂ ਸੀ ਕਰਦੀ ਹੈਗੀ, ਬਸ ਨਾ ਰੈੱਡ ਮਹਿੰਦੀ ਲਗਾ ਲੈਂਦੀ, ਜਿਹੜੀ ਹੱਥਾਂ 'ਤੇ ਲਾਉਣ ਵਾਲੀ ਮਹਿੰਦੀ ਹੁੰਦੀ ਆ, ਉਹ ਯੂਜ਼ ਕਰ ਲੈਂਦੀ ਹੁੰਦੀ ਸੀ। ਉਹਦੇ ਨਾਲ ਵੀ ਵਾਲ ਜਿਹੜੇ ਕਾਫੀ ਵਧੀਆ ਹੋ ਜਾਂਦੇ ਨੇਗੇ। ਉਹਦੇ ਵਿੱਚ ਵੀ ਉਹ ਵੀ ਮੈਂ ਕਈ ਵਾਰ ਲਾ ਲੈਂਦੀ ਹੁੰਦੀ ਹਾਂ, ਆਪਾਂ ਤੁਹਾਨੂੰ ਦੱਸਾਂਗੇ ਕਦੇ ਜ਼ਰੂਰ ਉਹ ਵੀ ਵੀ ਕਿਵੇਂ ਲਾਉਣੀ ਹੈ, ਕਿਹੜੀਆਂ ਕਿਹੜੀਆਂ ਚੀਜ਼ਾਂ ਉਹਦੇ ਵਿੱਚ ਮੈਂ ਪਾ ਕੇ ਲਾਉਂਦੀ ਹੁੰਦੀ ਹਾਂ। ਸੋ ਤੁਸੀਂ ਠੀਕ ਆ ਜੀ। ਵੈਸੇ ਮੈਂ ਆਹ ਕਲਰ ਵੀ ਯੂਜ਼ ਕਰ ਲੈਂਦੀ ਹੁੰਦੀ ਆ, ਵਧੀਆ ਗਾ ਇਹ ਅਤੇ ਵਾਲਾਂ ਨੂੰ ਕਾਫੀ ਜ਼ਿਆਦਾ ਵਧੀਆ ਕਲਰ ਦਿੰਦਾ ਵਾ।
अच्छा।
ਜੇ ਜਿਹਦੇ ਬਲੈਕ ਵਾਲ ਨੇ ਨਾ ਫਰੈਂਡਸ ਵੀ ਉਹ ਵੀ ਲਾ ਸਕਦਾ ਇਹਨੂੰ, ਮਤਲਬ ਬਹੁਤ ਵਧੀਆ ਨਾ ਇੱਕ ਸ਼ਾਈਨਿੰਗ ਜਿਹੀ ਆ ਦੇਖੋ, ਸਿਰਫ ਸੇਮ ਆਹੀ ਕਲਰ ਆ ਜਾਂਦਾ, ਜਿਵੇਂ ਇਹਦੇ ਵਿੱਚ ਤਾਂ ਡਾਰਕ ਆ ਰਿਹਾ, ਠੀਕ ਆ, ਥੋੜ੍ਹਾ ਜਿਹਾ ਲਾਈਟ ਇਹ ਤੋਂ ਇੰਨਾ ਪਿਆਰਾ ਸ਼ੇਡ ਆਉਂਦਾ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸੋਹਣਾ ਲੱਗਦਾ ਵਾ ਇਹ।
बेटा, तू आता है, तेरी बहुत लंबी उम्र है। और बेटा, ये तेरे हाथ में क्या है? हाँ, आपने गलती दी यही तो मैं देने आया हूँ आपको। अच्छा, क्या है ये?
गुलाब जामुन का डब्बा है।
ਲਓ ਜੀ, ਲਾ ਦਿੱਤਾ ਸਾਰਾ ਤੇ ਨਾ ਇਹਦਾ ਕਲਰ ਬਿਲਕੁਲ ਚੇਂਜ ਹੋ ਜਾਊਗਾ। ਕਲਰ ਨਾ ਇਹਦਾ ਐਵੇਂ ਚੇਂਜ ਹੋ ਜਾਊਗਾ, ਦੇਖੋ ਥੋੜ੍ਹਾ ਥੋੜ੍ਹਾ ਤਾਂ ਹੋਣ ਵੀ ਲੱਗ ਗਿਆ। ਬਿਲਕੁਲ ਆਹੀ ਕਲਰ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ। ਪਾਊਚ ਕਿੱਧਰ ਗਿਆ?
कौन सा तुम्हें वहाँ पे हाँ, कहा था ना दादाजी,
ਲੱਗ ਤਾਂ ਗਿਆ ਟੀ-ਸ਼ਰਟ ਨੂੰ ਉੱਤੇ ਬੈਠ ਗਈ ਮੈਂ, ਚਲ ਕੋਈ ਨਾ।
चलो अब मैं जा रहा हूँ।
ਤੇ ਇਹ ਜਿਹੜਾ ਕਲਰ ਆ ਨਾ, ਆਹੀ ਕਲਰ ਸੇਮ ਆਪਣੇ ਇਹਦੇ 'ਤੇ ਆ ਜਾਊਗਾ। ਦੇਖੋ ਤੁਸੀਂ, ਥੋੜ੍ਹੇ ਚਿਰ ਬਾਅਦ ਹੋਰ ਵੀ ਡਾਰਕ ਹੋ ਜਾਊਗਾ। ਬਸ ਆਪਾਂ ਟਾਈਮ ਦੇ ਹਿਸਾਬ ਨਾਲ ਦਸ ਵੱਜ ਕੇ ਦਸ ਮਿੰਟ ਹੋਏ ਨੇ ਜੀ, ਠੀਕ ਆ। ਦਸ ਵੱਜ ਕੇ ਵੀਹ ਮਿੰਟ 'ਤੇ ਜਿਹੜਾ ਹੈਗਾ ਮੈਂ ਇਹਨੂੰ ਧੋ ਦੂੰਗੀ, ਠੀਕ ਆ। ਬਾਕੀ ਤੁਸੀਂ ਪੰਦਰਾਂ ਕੁ ਮਿੰਟ ਵੀ ਰੱਖ ਸਕਦੇ ਹੋ, ਠੀਕ ਆ। ਬਾਕੀ ਤੁਹਾਡੀ ਆਪਣੀ ਉਹ ਹੈਗੀ, ਪੰਦਰਾਂ ਮਿੰਟ ਤੋਂ ਵੱਧ ਨਾ ਰੱਖਿਓ, ਤੇ ਨਹੀਂ ਤਾਂ ਫਿਰ ਕਲਰ ਨਾ
अरे टिंकू बहुत बड़ा गुलाब जामुन बेच रहा है।
ਇਹਦੇ ਨਾਲ ਫਰੈਂਡਸ ਕਈਆਂ ਨੂੰ ਅਲਰਜੀ ਵੀ ਹੋਣ ਲੱਗ ਜਾਂਦੀ ਹੈ, ਬਟ ਮੈਨੂੰ ਨਹੀਂ ਹੈਗੀ। ਤੁਸੀਂ ਨਾ ਮਤਲਬ ਕਿ ਪਹਿਲਾਂ ਥੋੜ੍ਹਾ ਟੈਸਟ ਕਰਕੇ ਦੇਖ ਲਿਓ। ਅਗਰ ਤੁਸੀਂ ਇਹਨੂੰ ਯੂਜ਼ ਕਰਨਾ ਚਾਹੁੰਦੇ ਹੋ ਨਾ, ਪਹਿਲਾਂ ਥੋੜ੍ਹਾ ਜਿਹਾ ਆਪਣੇ ਵਾਲਾਂ 'ਤੇ ਮਤਲਬ ਜਾਂ ਆਪਣੀ ਸਕਿੰਨ ਦੇ ਉੱਤੇ ਲਾ ਕੇ ਦੇਖ ਲਿਓ, ਠੀਕ ਆ।
आदमी जितना बेच रहा है
ਫਿਰ ਤੁਹਾਨੂੰ ਪਤਾ ਚੱਲ ਜੂਗਾ ਵੀ ਸਾਨੂੰ ਰਿਐਕਸ਼ਨ ਤਾਂ ਨਹੀਂ ਕਰਦਾ, ਠੀਕ ਆ।
और रेट सुनोगे तो हैरानी रह जाओगे।
ਚਲੋ ਜੀ, ਆਪਾਂ ਵੇਟ ਕਰਦੇ ਹਾਂ ਜੀ, ਫਿਰ ਆਪਾਂ ਧੋ ਕੇ ਫਿਰ ਤੁਹਾਨੂੰ ਮਿਲਦੇ ਹਾਂ ਜੀ, ਠੀਕ ਆ।
सिर्फ पचास रुपए का।
ਵਾਲ ਧੋ ਲਈਏ, ਸੁਕਾ ਕੇ ਧੋਣ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਹਾਂ। ਤੇ ਨੇ ਰੋਟੀ ਖਾਧੀ ਹੈ ਜੀ, ਠੀਕ ਆ। ਅਸੀਂ ਸਾਰਿਆਂ ਨੇ ਰੋਟੀ ਇਕੱਠੀ ਖਾਧੀ ਸੀ, ਸਰਦਾਰ ਜੀ ਰੋਟੀ ਖਾ ਕੇ ਚਲੇ ਗਏ ਨੇ ਤੇ ਉਹ ਇਨਵਰਟਰ ਦਾ ਕੰਮ ਕਰਦੇ ਫਿਰਦੇ ਨੇ ਜੀ।
दादाजी, मैं तो लेने जा रहा हूँ, सारे खत्म हो जाए।
ਰਾਤ ਆਪਾਂ ਇਨਵਰਟਰ ਲੈ ਆਂਦੇ ਜੀ, ਲੈ ਆਂਦਾ ਜੀ ਨਿਊ।
नहीं दादाजी,
ਤੇ ਤੁਹਾਨੂੰ ਦੱਸਿਆ ਸੀ ਨਾ ਵੀ ਆਪਣੇ ਇਨਵਰਟਰ ਨਹੀਂ ਹੈਗਾ, ਇਨਵਰਟਰ ਹੈਗਾ ਸੀ ਖਰਾਬ, ਮਤਲਬ ਕਿ ਖਤਮ ਹੋਇਆ ਪਿਆ ਸੀਗਾ, ਠੀਕ ਹੈ ਜੀ।
गुलाब जामुन इतना
ਤੇ ਉਹ ਸਰਦਾਰ ਜੀ ਨੇ ਲਿਆਂਦਾ ਗਾ ਜੀ ਨਵਾਂ।
टिंकू के बाथरूम में इतना बड़ा गुलाब जामुन बेच रहा है, वो भी पचास रुपए में।
ਹੁਣ ਆਪਾਂ ਵੱਡਾ ਬੈਟਰਾ ਲਿਆਂਦਾ, ਪਹਿਲਾਂ ਛੋਟਾ ਸੀ ਜੀ, ਵੱਡਾ ਹੀ ਰਹਿ ਜਾਂਦਾ।
अच्छा, इसकी इतनी हिम्मत, मुझे तू पैसे मत इसके, मैं टिंकू के यहाँ से मंगवाऊंगा।
ਅਤੇ ਕੀ ਕਹਿੰਦੇ ਹੁੰਦੇ ਨੇ, ਕਿਉਂਕਿ ਜਦੋਂ ਲਾਈਟ ਚਲੀ, ਲਾਈਟ ਨਹੀਂ ਜਾਂਦੀ ਤਾਂ ਹੈ ਨਹੀਂ, ਪਰ ਜਦੋਂ ਚ ਜਾਂਦੀ ਆ ਉਦੋਂ ਮੁਸ਼ਕਿਲ ਹੋ ਜਾਂਦੀ ਹੈ ਨਾ।
दादाजी आप सचिन को लेकर बाथरूम में पहुंचो।
ਅਤੇ ਬਾਕੀ ਖਾਣਾ ਬਣਾਉਣਾ ਹੀ ਔਖਾ ਹੋ ਜਾਂਦਾ, ਹੋਰ ਤਾਂ ਕੀ ਹੈ, ਖਾਣਾ ਖਾਣਾ ਹੈ ਨਾ।
हाँ बेटा, बाथरूम क्यों?
ਕਈ ਵਾਰ ਉਸ ਟਾਈਮ ਲਾਈਟ ਜ਼ਰੂਰ ਜਾਂਦੀ ਹੈਗੀ ਕਈ ਵਾਰੀ, ਅਤੇ ਤਾਂ ਕਰਕੇ ਸਰਦਾਰ ਜੀ ਨੇ ਲੈ ਆਂਦਾ।
मैं वहीं आ रहा हूँ, लेकिन पैसे दे के आइयो। कॉल कट कर दी।
ਮੈਂ ਤਾਂ ਕਹਿੰਦੀ ਸੀ ਹਲੇ ਨਾ ਲੈ ਕੇ ਆਓ, ਚਲੋ ਥੋੜ੍ਹਾ ਹੱਥ ਸੈੱਟ ਹੋਊਗਾ ਫਿਰ ਲਿਆਓ।
अरे दादाजी देख लेना वो नहीं खाने वाला पैसे।
ਕਹਿੰਦੇ ਕੋਈ ਗੱਲ ਨਹੀਂ, ਲੈ ਆਉਂਦੇ ਹਾਂ ਆਪਾਂ। ਬਾਕੀ ਉਹਨਾਂ ਨੂੰ ਬਾਕੀ ਸਾਰਾ ਪਤਾ ਹੀ ਹੈ ਜੀ ਨਾ।
हाँ बेटा, मुझे भी यही लग रहा।
ਅਤੇ ਚਲੋ ਜੀ ਫਿਰ ਹੈ ਨਾ ਮਿਲਦੇ ਹਾਂ ਆਪਾਂ ਤੁਹਾਨੂੰ ਸੁਕਾ ਕੇ, ਨਹਾ ਕੇ ਫਿਰ ਤੁਹਾਨੂੰ ਮਿਲਦੇ ਹਾਂ।
अभी पानी वानी बोला है। बाथरूम? हाँ।
ਹਾਂਜੀ, ਲਓ ਜੀ, ਵਾਲ ਮੈਂ ਆਪਣੇ ਧੋ ਆਈ ਹਾਂ, ਠੀਕ ਹੈ ਜੀ। ਅਤੇ ਮਤਲਬ ਕਿ ਵੈਸੇ ਹਜੇ ਗਿੱਲੇ ਨੇ ਵਾਲ, ਹੁਣੇ ਹੁਣੇ ਮੈਂ ਧੋ ਕੇ ਆਈ ਹਾਂ, ਮਤਲਬ ਬਾਥਰੂਮ 'ਚੋਂ ਆਈ ਹਾਂ। ਅਤੇ ਹੁਣ ਮਤਲਬ ਕਿ ਬੈਠ ਕੇ ਹੁਣ ਮੈਂ ਆਪਣੇ ਵਾਲ ਸੁਕਾਉਂਗੀ ਜੀ, ਠੀਕ ਆ। ਅਤੇ ਇੱਧਰ ਤਰਨ ਨੂੰ ਮੈਨੂੰ ਉਹਦਾ ਜੂੜਾ ਕਰ ਦਿੱਤਾ ਮੰਮਾ। ਜਿਹੜਾ ਉਹ ਦੂਜਾ ਗਾ ਉਹ ਉਰੇ ਆ ਕੇ ਦਿਖਾ। ਦੇਖੋ ਕਿੰਨੀ ਮਿੱਟੀ ਆ ਦੋਨੇ ਜਾਲੀਆਂ 'ਚ।
ਲਿਆਉਣੀ ਆ।
ਲਿਆਉਣੀ ਆ, ਇੱਕ ਮਿੰਟ। ਕੀ ਲਿਆਉਣਾ?
ਆ ਜਾਲੀ।
ਲਿਆਉਣੀ ਹੈ, ਗਿੱਲੀ ਲਾਉਣੀ ਫਿਰ।
ਨਾ ਨਾ, ਕੁਛ ਮਰਜ਼ੀ ਲਾ ਲਾ ਲੈ, ਗਿੱਲੀ ਲਾਉਣ ਦਾ।
ਉਹ ਕਹਿੰਦੀ
ਗਿੱਲੀ ਲਾ ਦੋ।
ਉਹ ਕੌਣ ਕਹਿੰਦੀ ਪਾਣੀ ਹੈ ਨੀ ਟੈਂਕੀ ਚ ਪਾਣੀ।
ਸੁਕਾ ਕੇ ਰੱਖਣੀ ਆ। ਲਓ ਜੀ, ਤੁਸੀਂ ਦੇਖਿਆ ਕਿੰਨੀ ਜ਼ਿਆਦਾ ਮਿੱਟੀ, ਕਿੰਨੀ ਜ਼ਿਆਦਾ ਡਸਟ। ਫਰੈਂਡਸ, ਇੱਕ ਮਹੀਨਾ ਹੋ ਗਿਆ ਜੀ ਆਪਣੇ ਏਸੀ ਲੱਗੇ ਨੂੰ, ਅਤੇ ਆਪਾਂ ਏਸੀ ਦੀ ਜਾਲੀਆਂ ਕੱਢ ਕੇ ਅੱਜ ਜਿਹੜੀਆਂ ਸਾਫ਼ ਕੀਤੀਆਂ ਨੇ। ਤੁਸੀਂ ਇਸ ਤਰ੍ਹਾਂ ਧੋ ਸਕਦੇ ਹੋ ਹੈ ਨਾ ਉਹਨੂੰ। ਉੱਪਰਲੇ ਮਤਲਬ ਜਿਹੜਾ ਉੱਪਰ ਹੁੰਦਾ ਉਹ ਖੁੱਲ੍ਹ ਜਾਂਦਾ ਆਰਾਮ ਦੇ ਨਾਲ, ਅਤੇ ਉਹਦੇ ਵਿੱਚ ਇਹ ਦੋ ਜਾਲੀਆਂ ਲੱਗੀਆਂ ਹੁੰਦੀਆਂ ਨੇ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਵਾਸ਼ ਕਰਨਾ। ਦੇਖੋ ਕਿੰਨੀ ਜ਼ਿਆਦਾ ਡਸਟ ਸੀਗੀ, ਅਤੇ ਫਿਰ ਇਹਨੂੰ ਖੋਲ੍ਹ ਕੇ ਦੇਖੋ ਤੁਸੀਂ, ਇਸ ਤਰ੍ਹਾਂ ਖੁੱਲੂਗਾ ਅਤੇ ਫਿਰ ਸਾਰਾ ਆਪਾਂ ਵਿੱਚ ਕੱਪੜੇ ਨਾਲ ਡਸਟ ਸਾਫ਼ ਕਰ ਦਿੱਤਾ। ਤੁਸੀਂ ਬਰੱਸ਼ ਵੀ ਲੈ ਸਕਦੇ ਹੋ, ਅਤੇ ਬਰੱਸ਼ ਮੈਨੂੰ ਲੱਭੇ ਹੀ ਨਹੀਂ ਫਰੈਂਡਸ, ਅਤੇ ਆਪਾਂ ਫਿਰ ਕੱਪੜੇ ਦੇ ਨਾਲ ਸਾਫ਼ ਕਰ ਦਿੱਤਾ ਅਤੇ ਸਰਦਾਰ ਜੀ ਨੇ ਕਰਿਆ ਜੀ, ਠੀਕ ਹੈ। ਤੁਸੀਂ ਵੀ ਇਸ ਤਰ੍ਹਾਂ ਘਰ ਦੇ ਵਿੱਚ ਸਾਫ਼ ਕਰ ਸਕਦੇ ਹੋ ਏਸੀ ਨੂੰ, ਠੀਕ ਆ। ਆਪਣੇ ਇੱਕ ਮਹੀਨਾ ਹੋ ਗਿਆ ਸੀ, ਇੱਕ ਮਹੀਨੇ ਤੋਂ ਉੱਪਰ ਹੀ ਹੋ ਗਿਆ ਸੀਗਾ, ਤਿੰਨ ਚਾਰ ਦਿਨ। ਵੈਸੇ ਹਰ ਪੰਦਰਾਂ ਦਿਨਾਂ ਬਾਅਦ ਕਹਿੰਦੇ ਨੇ ਵੀ ਕਲੀਨਿੰਗ ਇਹਦੀ ਕਰ ਦੇਣੀ ਚਾਹੀਦੀ ਹੈ ਜਾਲੀਆਂ ਦੀ, ਤਾਂ ਜਿਹੜੀ ਹੈਗੀ ਹੈ ਕੂਲਿੰਗ ਦਾ ਵਧੀਆ ਹੋ ਰਹਿੰਦਾ ਗਾ, ਕੂਲਿੰਗ ਵਧੀਆ ਹੁੰਦੀ ਰਹਿੰਦੀ ਹੈ। ਕੂਲਿੰਗ ਦਾ ਨਾ ਕਾਫੀ ਫਰਕ ਪਿਆ ਪਿਆ ਸੀਗਾ, ਅਤੇ ਹੁਣ ਮਤਲਬ ਜਦੋਂ ਅਸੀਂ ਧੋਣ ਤੋਂ ਬਾਅਦ ਹੈ ਨਾ ਇਹਨੂੰ ਮਤਲਬ ਜਾਲੀਆਂ ਲਗਾਤੀਆਂ ਜਦੋਂ, ਫਿਰ ਜਦੋਂ ਇਹਨੂੰ ਚਲਾਇਆ ਹੈ ਨਾ, ਮਤਲਬ ਦੋ ਮਿੰਟ ਵੀ ਬਹੁਤ ਜ਼ਿਆਦਾ ਹੋਣਗੇ ਫਰੈਂਡਸ, ਦੋ ਮਿੰਟ ਹੈ ਨਾ, ਦੋ ਮਿੰਟ ਦੇ ਅੰਦਰ ਅੰਦਰ ਜਿਹੜਾ ਹੈਗਾ ਕੂਲਿੰਗ ਇੰਨੀ ਜ਼ਿਆਦਾ ਕਰ ਰਿਹਾ ਸੀ ਨਾ ਏ ਸੀ। ਅਤੇ ਤੁਸੀਂ ਵੀ ਇਸ ਤਰ੍ਹਾਂ ਹੈ ਨਾ ਕਰ ਲਿਆ ਕਰੋ ਅਤੇ ਸਾਫ਼। ਤੁਸੀਂ ਆਪਾਂ ਸੋਚਦੇ ਹੁੰਦੇ ਹਾਂ ਵੀ ਚਲੋ ਆਪਾਂ ਉਹਨਾਂ ਤੋਂ ਕਰਵਾ ਲਾਂਗੇ, ਇਸ ਤਰ੍ਹਾਂ ਨਹੀਂ, ਮਤਲਬ ਆਪਾਂ ਘਰ ਦੇ ਵਿੱਚ ਹੀ ਕਰ ਸਕਦੇ ਹਾਂ। ਸੋ ਆਪਾਂ ਨੇ ਵੀ ਕਰ ਲਈ ਜੀ ਹੈ ਨਾ ਇਸ ਤਰ੍ਹਾਂ। ਤੁਸੀਂ ਮੈਂ ਤੁਹਾਨੂੰ ਦੱਸਿਆ, ਜਾਲੀਆਂ ਦੇਖੋ ਇਸ ਤਰ੍ਹਾਂ ਜਾਲੀਆਂ ਲੱਗੀਆਂ ਹੁੰਦੀਆਂ ਨੇ ਜੀ, ਇਸ ਤਰ੍ਹਾਂ ਹੀ ਜਾਲੀਆਂ ਲਾਉਣੀਆਂ ਹੁੰਦੀਆਂ ਨੇ ਅਤੇ ਸਰਦਾਰ ਜੀ ਲਾ ਰਹੇ ਆ। ਬਹੁਤ ਸੌਖੀਆਂ ਨੇ, ਕੋਈ ਔਖੀਆਂ ਨਹੀਂ ਹੈਗੀਆਂ, ਕੋਈ ਉਹ ਨਹੀਂ ਹੈਗਾ। ਅਤੇ ਮੈਨੂੰ ਪਹਿਲਾਂ ਐਂ ਸੀਗਾ, ਮੈਂ ਕਿਹਾ ਕਿਤੇ ਸੁਕਾ ਕੇ ਲਾਉਣੀਆਂ ਪੈਣਗੀਆਂ, ਅਤੇ ਸਰਦਾਰ ਜੀ ਕਹਿੰਦੇ ਨਹੀਂ, ਕੋਈ ਚੱਕਰ ਨਹੀਂ ਹੈਗਾ ਸੁਕਾ ਕੇ ਲਾਉਣ ਦਾ ਤਾਂ, ਅਤੇ ਬਸ ਇਹਨੂੰ ਧੋਵੋ ਅਤੇ ਧੋਣ ਸਾਰ ਇਹਨੂੰ ਐਵੇਂ ਲਾ ਦਿਓ ਵਿੱਚ। ਅਤੇ ਲਓ ਜੀ, ਆਪਾਂ ਇਹ ਵਾਲੀਆਂ ਜਿਹੜੀਆਂ ਜਾਲੀਆਂ ਨੇ ਕਰਦੇ ਹਾਂ ਜੀ ਫਿੱਟ। ਅਤੇ ਸੋ ਫਰੈਂਡਸ, ਚਲੋ ਜੀ ਫਿਰ ਹੈ ਨਾ, ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਦੱਸਿਓ ਜੀ, ਠੀਕ ਹੈ ਜੀ। ਅਤੇ ਪਿਆਰਾ ਜਿਹਾ ਕਮੈਂਟ ਵੀਡੀਓ 'ਤੇ ਜ਼ਰੂਰ ਕਰਕੇ ਜਾਇਓ ਜੀ, ਹੈ ਨਾ। ਅਤੇ ਜੇ ਪਲੀਜ਼ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਜੀ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ। Thank for watching my video ਜੀ।